ਬੀਤੇ ਦਿਨਾਂ ਦੇ ਵਿੱਚ ਸੀਤ ਲਹਿਰ ਨੇ ਲੋਕਾਂ ਦੇ ਹੱਡ ਤਿੱਕਰ ਠਾਰ ਦਿੱਤੇ ਤੇ ਬੀਤੇ ਕੱਲ ਬਰਸਾਤ ਨਾਲ ਮੌਸਮ ਦੇ ਵਿੱਚ ਫਰਕ ਤਾਂ ਜ਼ਰੂਰ ਆਇਆ, ਧੁੱਪ ਵੀ ਨਿਖਰੀ ਹੋਈ ਹੈ, ਪਰ ਕਿਤੇ ਨਾ ਕਿਤੇ ਕਿਸਾਨਾਂ ਦਾ ਇਸ ਬਰਸਾਤ ਦੇ ਨਾਲ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਔਰ ਬੀਤੇ ਦਿਨ ਸੈਂਟਰ ਗਵਰਨਮੈਂਟ ਵੱਲੋਂ ਬਜਟ ਵੀ ਪੇਸ਼ ਕੀਤਾ ਗਿਆ ਔਰ ਕਿਸਾਨਾਂ ਵਿੱਚ ਥੋੜਾ ਜਿਹਾ ਰੋਸ ਵੀ ਹੈਗਾ, ਕਿਉਂਕਿ ਹਰ ਤਰ੍ਹਾਂ ਬਜਟ ਦੇ ਵਿੱਚ ਕਿਸਾਨਾਂ ਨੂੰ ਇਸ ਵਾਰ ਵੀ ਪਿੱਛੇ ਰੱਖਿਆ ਗਿਆ, ਕਿਸਾਨਾਂ ਨੂੰ ਕੋਈ ਵੀ ਰਾਹਤ ਜਿਹੜੀ ਹੈਗੀ ਉਹ ਨਹੀਂ ਮਿਲੀ। ਮੇਰੇ ਨਾਲ ਇਸ ਵੇਲੇ ਕਿਸਾਨ ਆਗੂ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੁਕੇਸ਼ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ Dainik Savera TV ਤੇ।
ਧੰਨਵਾਦ ਜੀ।
ਇੱਕ ਤਾਂ ਸੀਤ ਲਹਿਰ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਸੀ। ਬੀਤੇ ਕੱਲ ਜਦੋਂ ਬਰਸਾਤ ਹੋਈ ਹੈ, ਉਹਦੇ ਨਾਲ ਕਾਫੀ ਫਸਲਾਂ ਇਦਾਂ ਦੀਆਂ ਹੈਗੀਆਂ ਜਿਨ੍ਹਾਂ ਦਾ ਨੁਕਸਾਨ ਜਿਹੜਾ ਹੋਣ ਦਾ ਖਦਸ਼ਾ ਜਿਹੜਾ ਹੈਗਾ ਕਿਸਾਨਾਂ ਨੂੰ ਹੋ ਰਿਹਾ ਹੈਗਾ, ਵੀ ਹੋ ਸਕਦਾ ਵੀ ਜਿੱਦਾਂ ਆਲੂ ਹੈਗੇ ਆ, ਹੋਰ ਪਸ਼ੂਆਂ ਦੇ ਜਿਹੜਾ ਖਾਣ ਵਾਲਾ ਚਾਰਾ ਹੈਗਾ ਉਹਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈਗਾ। ਤੁਸੀਂ ਕੀ ਕੀ ਅੰਦਾਜ਼ਾ ਹੈਗਾ ਤੁਹਾਡਾ ਕਿ ਵੀ ਕਿਹੜਾ ਕਿਹੜੀ ਫਸਲ ਨੂੰ ਹੋਰ ਜ਼ਿਆਦਾ ਨੁਕਸਾਨ ਹੋਇਆ?
ਪਹਿਲਾਂ ਤਾਂ ਮੈਂ Dainik Savera ਦਾ ਧੰਨਵਾਦ ਕਰਦਾ, ਕਿਉਂਕਿ ਸਮੇਂ-ਸਮੇਂ ਸਾਡੇ ਕਿਸਾਨਾਂ ਦੇ ਮੁੱਦੇ ਜਿਹੜੇ ਉਠਾਉਂਦੇ ਰਹਿੰਦੇ ਆ। ਦੇਖੋ, ਕਿਸਾਨ ਤੇ ਤਾਂ ਦੋਹਰੀ ਮਾਰ ਪੈ ਰਹੀ ਆ, ਸਰਕਾਰਾਂ ਦੀ ਜਿਹੜੀਆਂ ਗਲਤ ਨੀਤੀਆਂ ਦੀ ਬੇਰੁਖੀ ਉਹ ਤਾਂ ਝੱਲਣੀ ਪੈ ਰਹੀ ਆ। ਪਤਾ ਨਹੀਂ ਕੁਦਰਤ ਵੀ ਕਿਉਂ ਕਿਸਾਨ ਤੋਂ ਜਿਹੜਾ ਨਾਰਾਜ਼ ਆ। ਤੁਸੀਂ ਦੇਖਿਆ ਪਿਛਲੇ ਕਈ ਦਿਨਾਂ ਬਾਅਦ ਜਿਹੜੀ ਆ ਧੁੱਪ ਨਿਕਲੀ ਆ, ਜਿਹੜੀ ਉਹ ਸ਼ੀਤ ਲਹਿਰ ਚੱਲਦੀ ਰਹੀ, ਧੁੱਪ ਬਿਲਕੁਲ ਨਹੀਂ ਨਿਕਲੀ, ਉਹਦੇ ਕਰਕੇ ਸਾਡੇ ਕਣਕਾਂ ਦੀ ਗਰੋਥ ਵੀ ਰੁਕੀ। ਜਿੱਦਾਂ ਦੁਆਬਾ, ਇਹਦੇ ਵਿੱਚ ਆਲੂ ਦੀ ਬਹੁਤ ਵੱਡੇ ਪੱਧਰ ਤੇ ਫਸਲ ਬੀਜੀ ਜਾਂਦੀ ਆ, ਆਲੂ ਦੀ ਫਸਲ ਵੀ ਬਹੁਤ ਇਹ ਤੋਂ ਪ੍ਰਭਾਵਿਤ ਹੋਈ, ਉਹਨੂੰ ਬਿਮਾਰੀਆਂ ਬਹੁਤ ਲੱਗੀਆਂ, ਕਿਉਂਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ। ਅੱਗੇ ਹੀ ਆਲੂ ਦਾ ਜਿਹੜਾ ਇਸ ਵਾਰੀ ਰੇਟ ਬਿਲਕੁਲ ਨਹੀਂ ਸੀਗਾ। ਅੱਗੇ ਸਾਡਾ ਬਹੁਤ ਸਾਰਾ ਆਲੂ ਜਿਹੜਾ ਵਾਹਗਾ ਬਾਰਡਰ ਦੇ ਰਾਹੀਂ ਅਰਬ ਕੰਟਰੀਆਂ ਨੂੰ ਜਾਂਦਾ ਸੀ, ਜਿਹਦੇ ਨਾਲ ਸਾਡਾ ਥੋੜਾ ਰੇਟ ਬਣਿਆ ਰਹਿੰਦਾ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਕੇਂਦਰ ਸਰਕਾਰ ਨੇ, ਤੁਸੀਂ ਦੇਖੋ ਵੀ ਪੰਜਾਬ ਤਾਂ ਜਿਹੜਾ ਆ, ਇੱਥੇ ਤਾਂ ਪਾਕਿਸਤਾਨ ਸਾਡਾ ਦੁਸ਼ਮਣ ਆ, ਪਰ ਗੁਜਰਾਤ ਥਾਣੀ ਸਾਰਾ ਵਪਾਰ ਹੁੰਦਾ, ਕਿੱਡੀ ਵੱਡੀ ਇਹ ਬੇਇਨਸਾਫੀ ਆ। ਉਹਦੇ ਕਰਕੇ ਵੀ ਸਾਡਾ ਆਲੂ ਦਾ ਰੇਟ ਨਹੀਂ ਬਣ ਰਿਹਾ। ਬਿਮਾਰੀਆਂ ਦਾ ਮੌਸਮ ਕਰਕੇ ਸਾਹਮਣਾ ਬਹੁਤ ਵੱਡਾ ਜਿਹੜਾ ਉਹ ਕਿਸਾਨਾਂ ਦੇ, ਇੱਕ ਤਾਂ ਰੇਟ ਹੈ ਨਹੀਂ, ਇੱਕ ਫਸਲ ਬਚਾਉਣ ਦੇ ਲਈ ਉਹਨਾਂ ਨੂੰ ਸਪਰੇਹਾਂ ਕਰਨੀਆਂ ਪਈਆਂ। ਫਿਰ ਇਹ ਸੀ ਵੀ ਅੱਗੇ ਜਿਹੜੀ ਕਣਕ ਦੇ ਲਈ ਜਿਹੜੀ ਠੰਡ ਸੀਗੀ, ਕੋਰਾ ਸੀ, ਲਾਹੇਵੰਦ ਸੀ, ਪਰ ਉਹਦੇ 'ਚ ਇਹ ਹੁੰਦਾ ਸੀ ਵੀ ਸਵੇਰੇ ਸਵੇਰੇ ਕੋਰਾ ਪੈਂਦਾ ਸੀ, ਦੁਪਹਿਰ ਨੂੰ ਧੁੱਪ ਨਿਕਲ ਆ ਜਾਂਦੀ ਸੀ, ਉਹ ਕਣਕ ਦੀ ਲਈ ਘੇ ਦਾ ਕੰਮ ਕਰਦੀ ਸੀ।
ਲਾਹੇਵੰਦ।
ਪਰ ਜਿਹੜਾ ਇੰਨੇ ਦਿਨ ਸੂਰਜ ਦੇਵਤਾ ਦੇ ਦਰਸ਼ਨ ਹੀ ਨਹੀਂ ਹੋਏ, ਉਹ ਕਿਤੇ ਨਾ ਕਿਤੇ ਸਾਡੀ ਕਣਕ ਦੀ ਗਰੋਥ ਵੀ ਰੁਕੀ ਆ। ਸਭ ਤੋਂ ਵੱਡੀ ਸੀ ਜਿਹੜੀ ਸਾਡੀ ਚਿੱਟੀ ਕ੍ਰਾਂਤੀ, ਦੁੱਧ ਦਾ ਕੰਮ, ਅਸੀਂ ਡੈਰੀ ਧੰਦੇ ਨਾਲ ਵੀ ਕਈ ਕਿਸਾਨ ਤਾਂ ਹਰ ਘਰ ਦੇ ਵਿੱਚ ਪਸ਼ੂ ਹੈ, ਪਰ ਉਹ ਹਰਾ ਚਾਰਾ ਜਿਹੜਾ ਸੀ ਉਹ ਵੀ ਇਸ ਮੌਸਮ ਤੋਂ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਤੇ ਲੈ ਦੇ ਕੇ ਜੀ ਕਿਸਾਨਾਂ ਦਾ ਬਹੁਤ ਨੁਕਸਾਨ ਹੀ ਹੋਇਆ ਇਸ ਜਿੰਨੇ ਵੀ ਮੌਸਮ ਨਾਲ।
ਤੇ ਇਹਨਾਂ ਦਿਨਾਂ ਦੇ ਵਿੱਚ ਮੱਕੀ ਦੀ ਫਸਲ ਵੀ ਬੀਜੀ ਜਾਂਦੀ ਹੈ। ਮੱਕੀ ਦਾ ਕੁਛ ਐਤਕੀ ਫਸਲ ਬੀਜੀ ਗਈ ਕਿਸਾਨਾਂ ਵੱਲੋਂ ਜਾਂ ਮੌਸਮ ਕਰਕੇ ਉਹ ਵੀ ਰਹਿ ਗਈ ਵਿੱਚ ਹੀ?
ਦੇਖੋ, ਫਰਵਰੀ ਦੇ ਸਟਾਰਟ ਦੇ ਵਿੱਚ ਹੀ ਮੱਕੀ ਦੀ ਬਿਜਾਈ ਪੂਰੇ ਜੋਬਨ ਤੇ ਹੁੰਦੀ ਸੀ, ਪਰ ਇਸ ਵਾਰੀ ਜਿਹੜੀ ਠੰਡ, ਧੁੱਪ ਨਹੀਂ ਨਿਕਲੀ, ਆਲੂਆਂ ਦੀ ਫਸਲ ਦੀ ਪਟਾਈ ਨਹੀਂ ਸਮੇਂ ਸਿਰ ਹੋ ਸਕੀ, ਕਿਉਂਕਿ ਉਹਨਾਂ ਦੀ ਗਰੋਥ ਨਹੀਂ ਪੂਰੀ ਹੋਈ। ਉਹਦੇ ਕਰਕੇ ਸਾਡੀਆਂ ਜਿਹੜੀਆਂ ਅਗਲੀਆਂ ਫਸਲਾਂ ਬੀਜੀਆਂ ਜਾਣੀਆਂ ਸੀ, ਗੰਨੇ ਦੀ ਬਿਜਾਈ ਵੀ ਸ਼ੁਰੂ ਥੋੜੇ ਦਿਨਾਂ ਤਾਈਂ ਹੋ ਜਾਣੀ, ਉਹ ਸਾਰੀਆਂ ਫਸਲਾਂ ਜਿਹੜੀਆਂ ਪ੍ਰਭਾਵਿਤ ਮੌਸਮ ਕਰਕੇ ਹੋ ਰਹੀਆਂ ਨੇ।
ਅੱਛਾ, ਇੱਕ ਬਜਟ ਕੱਲ੍ਹ ਪੇਸ਼ ਕੀਤਾ ਗਿਆ ਭਾਰਤ ਸਰਕਾਰ ਵੱਲੋਂ, ਨਿਰਮਲਾ ਸੀਤਾਰਮਨ ਹੋਰਾਂ ਵੱਲੋਂ, ਜਿਹੜੇ ਵਿੱਤ ਮੰਤਰਾਲੇ ਸੈਂਟਰ ਗਵਰਨਮੈਂਟ, ਉਹਨਾਂ ਨੇ ਬਜਟ ਪੇਸ਼ ਕੀਤਾ ਹੈਗਾ। ਐਤਕੀ ਕਿਸਾਨਾਂ ਨੂੰ ਕੁਝ ਰਾਹਤ ਮਿਲੀ ਹੈ ਬਜਟ ਦੇ ਨਾਲ ਜਾਂ ਇਸ ਵਾਰ ਵੀ ਉਹਨਾਂ ਨੂੰ ਪਿੱਛੇ ਰੱਖਿਆ ਗਿਆ, ਵਾਂਝੇ ਰੱਖਿਆ ਗਿਆ?
ਦੇਖੋ, ਇੱਕ ਕਹਾਵਤ ਬਣੀ ਆ ਵੀ ਜਿਹੜੀਆਂ ਸਰਕਾਰਾਂ ਆ ਇਹਨਾਂ ਨੂੰ ਵੋਟਾਂ ਤੇ ਜਾ ਕੇ ਜਿਹੜੀ ਆਮ ਜਨਤਾ ਦਿਸਦੀ ਆ, ਪਰ ਇਸ ਸਰਕਾਰ ਨੇ ਤਾਂ ਉਹ ਵੀ ਰਿਕਾਰਡ ਤੋੜ ਦਿੱਤਾ। ਦੇਖੋ, ਲਗਭਗ 10 ਸਾਲ ਦੇ ਕਰੀਬ ਇਸ ਸਰਕਾਰ ਨੂੰ ਉੱਥੇ ਬੈਠੇ ਹੋ ਗਏ, ਤਾਂ ਦੂਜੀ ਟਰਨ ਦਾ ਇਹਨਾਂ ਦਾ ਅਖੀਰਲਾ ਬਜਟ ਆ। ਇਸ ਵਾਰੀ ਸਾਨੂੰ ਬਹੁਤ ਵੱਡੇ ਪੱਧਰ ਤੇ ਉਮੀਦ ਸੀ ਵੀ ਕਿਸਾਨਾਂ ਨੇ ਵੀ ਏਡੇ ਵੱਡੇ ਧਰਨੇ ਲਾਏ ਆ, ਬਾਰ-ਬਾਰ ਧਰਨੇ ਦੇ ਕੇ ਇਹਨਾਂ ਤੱਕ ਮੰਗਾਂ ਅਸੀਂ ਪ੍ਰਾਈਮ ਮਿਨਿਸਟਰ ਤੱਕ ਵੀ ਪਹੁੰਚਾਈਆਂ ਵੀ ਕੁਛ ਨਾ ਕੁਛ ਇਸ ਵਾਰੀ ਹੱਲ ਕੱਢਣਗੇ, ਪਰ ਬਿਲਕੁਲ ਹੀ ਜਿਹੜੀ ਨਾਕਾਮ ਸਾਬਤ ਹੋਏ ਆ। ਕਿਉਂਕਿ ਜਦੋਂ ਇਹ ਸਰਕਾਰ ਪਹਿਲਾਂ ਆਈ ਸੀ, ਇਹਨੇ ਆਉਂਦੇ ਕਿਹਾ ਸੀ ਵੀ ਸਾਨੂੰ ਤੁਸੀਂ ਸੱਤਾ 'ਚ ਲਿਆਓ ਤੇ ਅਸੀਂ ਸਵਾਮੀਨਾਥ ਰਿਪੋਰਟ ਜਿਹੜੀ ਲਾਗੂ ਕਰਾਂਗੇ। ਜੇ ਅੱਜ ਕਿਤੇ ਉਹ ਰਿਪੋਰਟ ਲਾਗੂ ਹੋ ਜਾਂਦੀ ਤੇ ਸਰਕਾਰਾਂ ਵੱਲ ਝਾਕਣ ਦੀ ਕਿਸਾਨਾਂ ਨੂੰ ਜ਼ਰੂਰਤ ਨਾ ਪੈਂਦੀ, ਕਿਤੇ ਨਾ ਕਿਤੇ ਇਹ ਵੀ ਖੁਸ਼ਹਾਲੀ ਦੇ ਰਾਹ ਵੱਲ ਤੁਰਦੇ ਜਦੋਂ ਸਾਡੀਆਂ ਫਸਲਾਂ ਦੇ ਪੂਰੇ ਭਾਅ ਮਿਲ ਜਾਂਦੇ।
ਪਰ MSP ਦਾ ਰੇਟ ਤਾਂ ਕੱਲ੍ਹ ਵਧਾਇਆ ਗਿਆ ਵਿੱਤ ਮੰਤਰੀ ਵੱਲੋਂ।
MSP ਦਾ ਜੀ ਖਾਨਾ ਪੂਰਤੀ ਕਰਦੇ ਆ, ਉਹਦੇ ਬਰਾਬਰ ਜਿਹੜੀਆਂ ਖੇਤੀ ਦੇ ਵਿੱਚ ਜਿਹੜੀਆਂ ਵਸਤਾਂ ਸਾਡੇ ਲਾਗਤ ਆਉਂਦੀ ਆ, ਜਿਹੜੀਆਂ ਅਸੀਂ ਖਾਦਾਂ ਲੈਂਦੇ ਆ, ਡੀਜ਼ਲ ਲੈਂਦੇ ਆ, ਸਾਡੇ ਲੇਬਰ ਵਾਲੇ ਭਰਾ ਆ, ਰਸੋਈ ਇੰਨੀ ਮਹਿੰਗੀ ਕਰਤੀ, ਉਹਨਾਂ ਨੂੰ ਵੀ ਲੇਬਰ ਵਧਾਉਣੀ ਪੈ ਗਈ, ਉਹ ਸਾਰਾ ਬੋਝ ਤਾਂ ਕਿਸਾਨ ਤੇ ਪੈਂਦਾ ਜੀ। ਮਸ਼ੀਨਰੀ ਜਿਹੜੀ ਸੀ ਅੱਜ ਐਡੇ ਵੱਡੇ ਪੱਧਰ ਤੇ ਵਧਾਤੀ ਆ, ਤੁਸੀਂ ਦੇਖੋ ਕਿੱਡੇ ਪੱਧਰ ਤੇ ਘਪਲੇ ਹੋ ਰਹੇ ਆ। ਉਹ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਇਹ ਸਾਰੇ ਵੱਡੇ ਅਫਸਰ ਜਿਹੜੇ ਆ ਤੇ ਨਾਲ ਉੱਥੇ ਬੈਠ ਕੇ ਫਰਮਾਂ ਨਾਲ ਖਾਈ ਜਾਂਦੇ ਆ। ਕਿਸਾਨ ਨੂੰ ਥੋੜ੍ਹੇ ਜਿਹੇ ਲੋਹੇ ਦਾ ਹੀ ਪਤਾ ਨਹੀਂ ਕਿੰਨਾ ਮਹਿੰਗਾ ਮੁੱਲ ਤਾਰਨਾ ਪੈ ਰਿਹਾ ਆ। ਲੈ ਦੇ ਕੇ ਜੀ ਉਹਨਾਂ MSP ਵੱਧਦੀ ਨਹੀਂ ਜਿੰਨੇ ਗੁਣਾ ਜਿਹੜੇ ਖੇਤੀ ਦੇ ਵਿੱਚ ਖਰਚੇ ਵੱਧ ਜਾਂਦੇ ਆ। ਜੇ ਅੱਜ ਇਹੋ ਹੀ ਹੋਵੇ ਤੇ ਕਿਸਾਨ ਦੇ ਐਡੀ ਵੱਡੀ ਕਰਜ਼ੇ ਦੀ ਪੰਡ ਨਾ ਸਿਰ ਤੇ ਹੋਵੇ। ਤੁਸੀਂ ਦੇਖੋ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਆ, ਜੇ ਸਾਡੇ ਫਸਲਾਂ ਦੇ ਰੇਟ ਪੂਰੇ ਮਿਲਣ, ਕੁਛ ਚੰਦ ਘਰਾਣਿਆਂ ਦਾ ਕਿੰਨੇ ਲੱਖ ਕਰੋੜ ਕਰਜ਼ਾ ਜਿਹੜਾ ਮਾਫ ਕੀਤਾ ਜਾ ਸਕਦਾ ਆ, ਜਿਨ੍ਹਾਂ ਨੂੰ ਤੁਸੀਂ ਦੇਖਦੇ ਆ ਵੀ ਉਹ ਵਰਲਡ ਦੇ ਵਿੱਚ ਅੱਜ ਚੌਥੇ ਨੰਬਰ ਤੇ ਆ ਗਏ, ਜਿਨ੍ਹਾਂ ਦੀ ਇੱਕ ਘੰਟੇ ਦੀ ਇਨਕਮ ਕਰੋੜਾਂ ਦੇ ਵਿੱਚ ਆ। ਤੇ ਜਿਹੜਾ ਕਿਸਾਨ ਮਿੱਟੀ ਨਾਲ ਮਿੱਟੀ ਰਹਿੰਦਾ ਦਿਨ ਰਾਤ, ਉਹਦਾ ਕਰਜ਼ੇ ਤੇ ਜੇ ਇੱਕ ਵਾਰੀ ਲਕੀਰ ਫੇਰ ਦਿੰਦੇ ਤੇ MSP ਤੇ ਗਰੰਟੀ ਕਾਨੂੰਨ ਬਣਾ ਕੇ ਸਵਾਮੀਨਾਥਨ ਰਿਪੋਰਟ ਲਾਗੂ ਕਰਕੇ ਸਾਨੂੰ ਫਸਲਾਂ ਦੇ ਪੂਰੇ ਭਾਅ ਮਿਲ ਜਾਂਦੇ, ਮੈਨੂੰ ਨਹੀਂ ਲੱਗਦਾ ਵੀ ਦੇਸ਼ ਦਾ ਕਿਸਾਨ ਕਿਤੇ ਵੀ ਕੋਈ ਕਰਜ਼ਾਈ ਹੋਊਗਾ ਤੇ ਨਾ ਹੀ ਉਹ ਸਰਕਾਰ ਤੇ ਕੋਈ ਝਾਕ ਰੱਖੂਗਾ ਤੇ ਖੁਸ਼ਹਾਲ ਹੋ ਕੇ ਜਿਹੜਾ ਆਪਣਾ ਜੀਵਨ ਬਿਤਾ ਸਕਦਾ।
ਅੱਛਾ, ਇੱਕ ਮੁਕੇਸ਼ ਜੀ ਹੋਰ ਹੈ, ਪਿਛਲੇ ਵਰਿਆਂ ਦੇ ਵਿੱਚ ਤੁਸੀਂ ਦਿੱਲੀ ਦੀਆਂ ਬਰੂਹਾਂ ਤੇ ਧਰਨੇ ਲਾਏ ਸੀਗੇ, ਮੰਗਾਂ ਰੱਖੀਆਂ ਸੀ, ਸੈਂਟਰ ਗੌਰਮੈਂਟ ਵੱਲੋਂ ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀ, ਭਰੋਸਾ ਵੀ ਦਿੱਤਾ ਗਿਆ ਸੀਗਾ, ਪਰ ਹੁਣ ਫਿਰ ਦੁਬਾਰਾ ਤੁਸੀਂ ਉਸੇ ਲੀਹ ਤੇ ਦੁਬਾਰਾ ਤੁਰ ਪਏ ਹੋ, ਕਿਉਂਕਿ 16 ਤਰੀਕ ਨੂੰ ਤੁਸੀਂ ਭਾਰਤ ਬੰਦ ਦੀ ਕਾਲ ਵੀ ਦਿੱਤੀ ਹੋਈ, ਅੱਜ ਉਹਦੇ ਬਾਬਤ ਮੀਟਿੰਗ ਵੀ ਰੱਖੀ ਆ। ਕੀ ਕੋਈ ਰਣਨੀਤੀ ਘੜੀ ਜਾਏਗੀ ਹੁਣ?
ਦੇਖੋ, 9 ਦਸੰਬਰ 2021 ਨੂੰ ਇੱਕ ਲਿਖਤੀ ਭਰੋਸਾ ਦੇ ਕੇ ਸਾਡੇ ਜਿਹੜੇ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਗਏ ਸੀ, ਜਿਹਦੇ ਲਈ ਹਰ ਵਰਗ ਪ੍ਰਭਾਵਿਤ ਹੋਣਾ ਸੀ ਜੇ ਕਾਨੂੰਨ ਲਾਗੂ ਹੁੰਦੇ, ਉਹ ਅਸੀਂ ਰੱਦ ਕਰਵਾਏ। ਉਹਦੇ ਵਿੱਚੋਂ ਨਿਕਲੀਆਂ ਮੰਗਾਂ ਜਾਂ ਉੱਥੇ ਅੰਦੋਲਨ ਦੇ ਵਿੱਚ ਚੱਲਦੇ 'ਚ ਜਿਹੜੀਆਂ ਮੰਗਾਂ ਜੁੜੀਆਂ ਸੀ, ਉਹ 9 ਦਸੰਬਰ 2021 ਨੂੰ ਸਾਨੂੰ ਸਰਕਾਰ ਨੇ ਇੱਕ ਸਰਕਾਰੀ ਕਾਗਜ਼ ਤੇ ਲਿਖਤੀ ਭਰੋਸਾ ਦੇ ਕੇ ਉਹ ਮੰਗਾਂ ਸਾਡੀਆਂ ਜਿਹੜੀਆਂ ਜਲਦ ਜਿਹੜੀਆਂ ਮੰਨ ਕੇ ਲਾਗੂ ਕਰਨ ਦਾ ਵਾਅਦਾ ਕਰਕੇ ਸਾਡਾ ਅੰਦੋਲਨ ਮਤਲਬੀ ਕਰਾਤਾ। ਅਸੀਂ 2 ਸਾਲ ਤੋਂ ਬਾਰ-ਬਾਰ ਪ੍ਰਧਾਨ ਮੰਤਰੀ ਜੀ ਨੂੰ, ਰਾਸ਼ਟਰਪਤੀ ਜੀ ਨੂੰ ਐਸਕੇਐਮ ਵੱਲੋਂ ਚਿੱਠੀਆਂ ਪਾ ਰਹੇ ਹਾਂ, ਮੁਜ਼ਾਹਰੇ ਕਰ ਰਹੇ ਹਾਂ, ਪਰ ਅਜੇ ਤੱਕ ਉਹ ਸੁੱਤੀ ਸਰਕਾਰ ਜਿਹੜੀ ਜਾਗੀ ਨਹੀਂ। ਉਸ ਕਰਕੇ ਜਿਹੜਾ ਕੁਝ ਨਾ ਕਿਤੇ 16 ਤਰੀਕ ਨੂੰ ਸਾਡੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਆ, ਸਾਡੀਆਂ ਮਜ਼ਦੂਰ ਯੂਨੀਅਨ ਆ, ਬੱਸ ਯੂਨੀਅਨ ਆ, ਚਾਹੇ ਟਰੱਕ ਯੂਨੀਅਨ, ਜਿਸ ਤਰ੍ਹਾਂ ਦੀ ਵੀ ਯੂਨੀਅਨ ਹੈ, ਉਹ ਸਾਰੀ ਇਹਨਾਂ ਸਰਕਾਰਾਂ ਤੋਂ ਦੁਖੀ ਆ ਤੇ ਇਕੱਠੇ ਹੋ ਕੇ ਜਿਹੜਾ ਅਸੀਂ ਉਸ ਦਿਨ ਦਾ ਇੱਕ ਦਿਨ ਦਾ ਧਰਨਾ ਜਿਹੜਾ ਆ ਉਹ ਸਾਰੇ ਭਾਰਤ ਵਿੱਚ ਕਰ ਰਹੇ ਹਾਂ।
ਪੂਰਾ ਭਾਰਤ ਬੰਦ ਰਹੇਗਾ ਉਦੋਂ?
ਬਿਲਕੁਲ ਜੀ, ਪੂਰਾ ਭਾਰਤ।
ਕਿੰਨੇ ਤੋਂ ਕਿੰਨਾ ਸਮਾਂ ਕੀ ਰੱਖਿਆ ਗਿਆ?
ਦੇਖੋ, ਅਸੀਂ ਤਾਂ ਸਵੇਰ ਤੋਂ ਲਗਭਗ ਇਹ ਆ ਵੀ ਫਿਰ ਵੀ ਇਹਨੂੰ ਕਰਦੇ ਨੂੰ 10-11 ਵੱਜਣ ਦੇ, ਸ਼ਾਮ ਦਾ ਜਿਹੜਾ ਟਾਈਮ ਆ ਸਾਡਾ 4 ਵਜੇ ਦਾ ਆ, ਉਹਦੇ ਵਿੱਚ ਅਸੀਂ ਹਰ ਵਰਗ ਦਾ ਸਾਥ ਜਿਹੜਾ ਇਹਦੇ ਵਿੱਚ ਲਵਾਂਗੇ, ਕਿਉਂਕਿ ਅੱਜ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹਰ ਵਰਗ ਦੁਖੀ ਆ। ਮਹਿੰਗਾਈ ਦੀ ਮਾਰ ਤੁਸੀਂ ਦੇਖੋ, ਅੱਜ ਹੀ ਅਜੇ ਪਤਾ ਲੱਗਾ ਆ ਵੀ ਕੱਲ੍ਹ ਸਰਕਾਰ ਨੇ ਬਜਟ ਪੇਸ਼ ਕੀਤਾ ਤੇ ਅੱਜ ਸਿਲੰਡਰ ਦੇ ਰੇਟ ਵੱਧ ਗਏ। ਨਹੀਂ ਤਾਂ ਸਰਕਾਰਾਂ ਜਿਹੜੀਆਂ ਹੁੰਦੀਆਂ ਸਗੋਂ ਵੋਟਾਂ ਤੇ ਲੋਕਾਂ ਨੂੰ ਇੱਕ ਦਿੰਦੀਆਂ ਵੀ ਤੁਸੀਂ ਰਾਹਤ ਮਿਲਦੀ ਆ, ਪਰ ਇਹ ਸਰਕਾਰ ਤਾਂ ਉਸ ਪਾਸਿਓਂ ਵੀ ਪਤਾ ਨਹੀਂ ਕਿਹੜੇ ਹੰਕਾਰ 'ਚ ਬੈਠੀ ਆ।
ਰਾਹਤ ਮਿਲਦੀ ਹੈ।
ਲੋਕਾਂ ਨੂੰ ਇਹਨਾਂ ਦਾ ਹੰਕਾਰ ਬਿਲਕੁਲ ਤੋੜਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ Dainik Savera ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਖਾਸ ਗੱਲਬਾਤ ਕੀਤੀ Dainik Savera ਨਾਲ ਔਰ 16 ਤਰੀਕ ਨੂੰ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ ਉਹਦੇ ਬਾਰੇ ਵੀ ਗੱਲਬਾਤ ਕੀਤੀ ਔਰ ਕਿਹੜੀਆਂ-ਕਿਹੜੀਆਂ ਫਸਲਾਂ ਨੁਕਸਾਨੀਆਂ ਗਈਆਂ ਸੀਤ ਲਹਿਰ ਦੇ ਨਾਲ, ਬਾਰਿਸ਼ ਹੋਣ ਦੇ ਨਾਲ, ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਦਿੱਤੀ ਹੈ। ਔਰ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।